ਨਾਨਕਿਆਂ ਦਾ ਘਰ ਇਸ ਕਰਕੇ ਕਿਹਾ ਜਾਂਦਾ ਆ ਨਾਨਾ ਨਾਨੀ ਕਰਕੇ, ਅਤੇ ਨਾਨਾ ਨਾਨੀ ਨੂੰ ਵੱਖਰਾ ਹੀ ਚਾਅ ਹੁੰਦਾ ਆਪਣੇ ਦੋਹਤਿਆਂ ਦੇ ਨਾਲ। ਇਹ ਵੀਡੀਓ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਣੀ ਆ। ਇਹ ਨਾਨੀ ਜੀ ਦਾ ਦੋਹਤਾ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਨਾਨੀ ਹੋਰਾਂ ਦੇ ਘਰ ਗਿਆ ਤੇ ਨਾਨੀ ਜੀ ਦੇ ਕੋਲੋਂ ਚਾਅ ਨਹੀਂ ਸੰਭਾਲਿਆ ਗਿਆ। ਉਹਨਾਂ ਦੇ ਚਿਹਰੇ ਤੇ ਇੱਕ ਵੱਖਰੀ ਖੁਸ਼ੀ ਸੀ। ਆਹ ਦੇਖੋ, ਉਹਨਾਂ ਦੇ ਸਵਾਗਤ ਦੇ ਵਾਸਤੇ ਫੁੱਲ ਵੀ ਸਿੱਟੇ ਗਏ ਅਤੇ ਨਾਨੀ ਹੋਰਾਂ ਨੇ ਭੰਗੜਾ ਵੀ ਪਾਇਆ ਤੇ ਗਿੱਧਾ ਵੀ ਕੀਤਾ। ਆਹ ਹੁੰਦਾ ਆ ਦੋਸਤੋ ਅਸਲੀ ਪਿਆਰ, ਜੋ ਆਪਾਂ ਨੂੰ ਨਾਨਕਿਆਂ ਦੇ ਘਰੇ ਮਿਲਦਾ ਆ ਨਾਨੀ ਨਾਨੇ ਜੀ ਦੇ ਵੱਲੋਂ। ਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਇਹ ਕਮੈਂਟ ਕਰਕੇ ਦੱਸਿਓ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਵੀ ਤੁਹਾਡੇ ਨਾਨਾ ਨਾਨੀ ਜੀ ਦਾ ਘਰ ਕਿਹੜੇ ਪਿੰਡ ਦੇ ਵਿੱਚ ਜਾਂ ਫਿਰ ਕਿਹੜੇ ਸ਼ਹਿਰ ਦੇ ਵਿੱਚ ਆ। ਡਿਸਕ੍ਰਿਪਸ਼ਨ ਅਤੇ ਪ੍ਰੋਡਕਟ ਲਿੰਕ ਦੇ ਵਿੱਚ ਪਰਸਨਲੀ ਯੂਜ਼ਡ ਵਾਚ ਦਾ ਲਿੰਕ ਪਾਇਆ ਹੈ। ਰਿਸਟ ਵਾਚ ਆ ਫਾਸਟ ਟਰੈਕ ਦੀ, ਬਹੁਤ ਹੀ ਸੋਹਣੀ ਆ ਤੇ ਬਹੁਤ ਹੀ ਵਧੀਆ ਆ ਦੋਸਤੋ, ਖਰਾਬ ਨਹੀਂ ਹੁੰਦੀ, 4-5 ਸਾਲ ਤੁਹਾਡੇ ਕੋਲ ਕਿਤੇ ਨਹੀਂ ਜਾਂਦੀ। ਪਰਸਨਲੀ ਰਿਕਮੈਂਡ ਕਰਦਾ ਆ, ਦੇਖਿਓ ਜ਼ਰੂਰ ਜਾ ਕੇ, ਦੇਖੋਗੇ ਤਾਂ ਖਰੀਦ ਵੀ ਲਿਓ ਦੋਸਤੋ।